ਲੜ ਪਏ। ਹਾਂ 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 ਹਾਂ, ਲੜ ਪਏ, ਲੜ ਪਏ। ਹਾਂ ਹਾਂ ਹਾਂ, ਕਿਰਪਾਨ, ਉਹ ਕਿਰਪਾਨ, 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 ਕਿਰਪਾਨ। ਹਾਂ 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 ਹਾਂ, ਲੈ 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 ਲੈ।
ਐਡਾ ਧੱਕਾ ਯਾਰ, ਐਡਾ ਬੋਲ ਅੱਗੇ ਆ ਜਾ। ਪਹਿਲਾਂ ਇਹਨਾਂ ਨੂੰ ਸਵੇਰ ਦਾ ਪਤਾ ਸੀ ਵੀ ਸਾਡੇ ਸਾਰੇ ਕੈਂਡੀਡੇਟ ਹਾਰਨਗੇ। ਇਹਨਾਂ ਨੇ ਦੋ ਦੋ ਕਰਕੇ, ਚਾਰ ਚਾਰ ਕਰਕੇ ਜਾਲੀ ਵੋਟਾਂ ਪਵਾਈਆਂ। ਸਾਨੂੰ ਪਤਾ ਹੈ, ਸਾਨੂੰ ਪਤਾਗਾ। ਫਿਰ ਹੁਣ ਹੁਣ ਇਕੱਠੇ ਪੰਜਾਹ ਦੀ ਲਗਾਉਣ ਭੇਜਦੀ ਇਹਨਾਂ ਨੇ। ਪੰਜਾਹ ਪੰਜਾਹ ਜਣੇ ਅਸੀਂ ਜਾਣ ਨਹੀਂ ਦਿੰਦੇ, ਅਸੀਂ ਨਹੀਂ ਜਾਣ ਦਿੰਦੇ ਅੰਦਰ ਨਾ, ਅਸੀਂ ਜਾਣ ਨਹੀਂ ਦਿੰਦੇ। ਅਸੀਂ ਵੀ ਆਪਦੇ ਕਮਰ ਕੱਸੇ ਹੋ ਕੱਸੇ ਹੋਏ ਆ। ਆ ਜਾਓ ਤੁਸੀਂ, ਕੋਈ ਗੱਲ ਨਹੀਂ। ਓ ਯਾਰ ਬਾਈ ਯਾਰ, ਤੂੰ ਛੱਡਣਾ ਯਾਰ, ਜਾਓ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਸੱਚ ਤੇ ਅਸੀਂ ਕਿਹੜਾ ਝੂਠੇ ਆ? ਝੂਠੇ ਹੋ ਆਗੇ ਅਸੀਂ ਸੱਚੇ ਆ, ਉਹ ਝੂਠੇ ਆ। ਇੱਕ ਵੀ ਦਾ ਬੰਦਾ ਨਹੀਂ
ਅੱਛਾ ਯਾਰ ਬਾਈ ਜੀ, ਗੱਲ ਸੁਣੋ, ਇੱਥੇ ਤਲਵੰਡੀ ਦੇ ਬੰਦੇ ਖੜੇ ਆ ਸਾਰੇ, ਉਧਰ ਇੱਕ ਵੀ ਤਲਵੰਡੀ ਦਾ ਬੰਦਾ ਨਹੀਂ, ਇੱਕ ਵੀ ਤਲਵੰਡੀ ਦਾ।
ਉਹ ਮੁੰਡੇ ਨੇ ਕਿਹਾ ਬਾਈ, ਕਹਿੰਦਾ ਜਾਲੀ ਵੋਟਾਂ ਪਾਉਣ ਆਏ ਆ, ਉਹ ਚਿੱਟੇ ਕੁੜਤੇ ਪਜਾਮੇ ਵਾਲਾ ਉਹ ਬੰਦੇ ਨੇ ਕਿਹਾ। ਉਹ ਸਰੇਆਮ ਕਿਹਾ ਯਾਰ।
ਸ਼ਰੇਆਮ ਧੱਕਾ, ਧੱਕਾ ਚੱਕਾ, ਜਿਹੜਾ ਅੱਜ ਤਿੱਕਰ ਅੱਜ ਤਿੱਕਰ ਜਿਹੜਾ ਅੱਜ ਤਿੱਕਰ ਕਦੇ ਦੇਖਿਆ ਹੀ ਨਹੀਂ ਸੀ, ਇਹੋ ਜਿਹਾ ਧੱਕਾ।
ਪਾਰਟੀ ਦੇ ਪਾਰਟੀ ਦੇ
ਵੋਟਾਂ ਵੇਲੇ ਧੱਕਾ, ਕੈਂਡੀਡੇਟ ਚੁਣਨ ਵੇਲੇ ਧੱਕਾ, ਉਦੋਂ ਬਾਅਦ ਚ ਕੈਂਡੀਡੇਟ ਚੁਣਨ ਵੇਲੇ ਵੀ ਧੱਕਾ ਕਰਿਆ।
ਪ੍ਰਸ਼ਾਸਨ ਇੱਕ ਪ੍ਰਸ਼ਾਸਨ ਹੋ ਰੱਖਿਆ ਜੀ ਇੱਥੇ।
ਉਸ ਤੋਂ ਬਾਅਦ ਜਿਸ ਅੱਜ ਵੋਟਾਂ ਪਈਆਂ, ਅੱਜ ਵੋਟਾਂ ਪਈਆਂ ਨਾ, ਮੈਨੂੰ ਲੱਗਦਾ ਬਾਈ ਜੀ ਇਹਨਾਂ ਦੇ ਤਿੰਨ ਸੌ ਚਾਰ ਸੌ ਗੁੰਡੇ, ਤਿੰਨ ਸੌ ਚਾਰ ਸੌ ਦੇ ਨਾਲ ਗੁੰਡੇ ਲੈ ਕੇ ਇੱਥੇ
ਆ ਰਹੇ ਹੈਗੇ ਇੱਥੇ।
ਪਹਿਲੇ ਟੱਪਦੇ ਸੀਗੇ।
ਆਇਆ। ਪਹਿਲਾਂ ਉਹ ਡਾਇਰੈਕਟਲੀ ਆਉਣ ਲੱਗੇ ਬਾਈ ਜੀ, ਆਹ ਗੇਟ ਥਾਣੀ ਉਹਨਾਂ ਨੇ ਐਂਟਰ ਕਰਨਾ ਸੀ, ਪਬਲਿਕ ਇੰਨੀ ਖੜੀ ਸੀ, ਨਹੀਂ ਹੁਣ ਦਿੱਤਾ।
ਅਸੀਂ ਰੋਕਤੇ। ਅਸੀਂ ਰੋਕਤੇ।
ਉਸ ਤੋਂ ਬਾਅਦ ਪਿੱਛੇ ਮੁੜ ਕੇ ਪਿੱਛੇ ਮੁੜ ਕੇ ਸਾਨੂੰ ਕਹਿੰਦੇ ਤੁਸੀਂ ਵੀ ਪਿੱਛੇ ਹੋ ਜਾਓ। ਉਹ ਪਿੱਛੇ ਚੱਲ ਗਏ। ਉਹ ਪਿੱਛੇ ਜਿਹੜੀ ਕੰਧ ਆ, ਕੰਧ ਉੱਤੋਂ ਦੀ ਟਪਾ ਕੇ ਘੱਟੋ ਘੱਟ ਦਸ ਬਾਰਾਂ ਮੁੰਡੇ ਇਹਨਾਂ ਦੇ, ਦਸ ਬਾਰਾਂ ਮੁੰਡੇ ਇਹਨਾਂ ਦੇ ਕੰਧ ਨੂੰ ਟਪਾ ਕੇ ਸ਼ਰੇਆਮ ਗੁੰਡਾ ਕਰਦੀ।
ਤੁਸੀਂ ਕਿਹੜੀ ਪਾਰਟੀ ਵੱਲੋਂ ਚੋਣ?
ਅਸੀਂ ਅਸੀਂ ਤਾਂ ਜੀ ਜਮਾ ਨਿਊਟਰਲ ਬੰਦੇ ਆ, ਨਿਊਟਰਲ ਬੰਦੇ ਆ।
ਅਸੀਂ ਕੋਈ ਪਾਰਟੀ ਵੱਲੋਂ ਨਹੀਂ, ਧੱਕਾ ਨਹੀਂ ਕਰਨਾ ਚਾਹੀਦਾ ਜੀ।
ਅਸੀਂ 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 ਦੇਖਦੇ ਆ।
ਵੋਟਾਂ ਬਣਾਉਣੀਆਂ ਜਾਂ ਰਾਜ ਚਲਾਉਣਾ ਤਾਂ ਧੱਕਾ ਨਹੀਂ ਕਰਨਾ ਚਾਹੀਦਾ।
ਐਂ ਕਰੋ, ਜਿਹੜਾ- ਜਿਹੜਾ ਸਵਾਲ ਪੱਤਰਕਾਰ ਪੱਤਰਕਾਰ ਸਾਹਿਬ, ਜਿਹੜਾ ਸਵਾਲ ਤੁਸੀਂ ਮੈਨੂੰ ਪੁੱਛਿਆ ਨਾ, ਸਵਾਦ ਆ ਜਾਂਦਾ ਜੇ ਤੁਸੀਂ ਉਹ ਮੰਡੀਰ ਨੂੰ ਵੀ ਜਾ ਕੇ ਪੁੱਛਦੇ ਵੀ ਤੁਸੀਂ ਕਿੱਧਰਲੇ ਪਾਸੇ ਆਏ ਹੋ ਤੇ ਕਿਹੜੇ ਪਿੰਡੋਂ ਆਏ ਹੋ।
ਤਾਂ ਜਿ- ਜਿੱਤੇ ਕੋਈ ਵੀ।
ਤੁਸੀਂ ਮੌਕੇ ਨਹੀਂ
ਮੈਂ ਕਿਹਾ ਉਹ ਉਹ ਤਿੰਨ ਘੰਟੇ ਖੜੇ ਰਹੇ ਆ ਜੀ।
ਵੀਰੇ, ਐ ਤਾਂ ਅਸੀਂ ਤੁ- ਤੁਹਾਨੂੰ
ਤਿੰਨ ਘੰਟੇ ਹੋ ਗਏ ਖੜੇ ਨੂੰ ਉਹਨਾਂ ਨੂੰ, ਪਰ ਕਿਸੇ ਨੇ ਨਹੀਂ ਪੁੱਛਿਆ, ਨਾ ਪ੍ਰਸ਼ਾਸਨ ਨੇ, ਨਾ ਕਿਸੇ ਪੱਤਰਕਾਰ ਨੇ, ਕਿਸੇ ਨੇ ਨਹੀਂ ਪੁੱਛਿਆ ਵੀ ਕੌਣ ਆਏ ਹੋ, ਕਿੱਥੋਂ ਆ, ਕੀ ਗੱਲਬਾਤ ਆ।
ਪ੍ਰਸ਼ਾਸਨ ਦਾ ਕਿਹੋ ਜਿਹਾ ਰੋਲ ਰਿਹਾ?
ਅੰਦਰ ਹੈ ਮਸ਼ੀਨਾਂ ਦੇ।
ਪ੍ਰਸ਼ਾਸਨ ਦਾ ਮੈਂ ਤੁਹਾਨੂੰ ਦੱਸਦਾ ਜੀ, ਜੇ ਮੰਨ ਕੇ ਚਲੋ ਪਬਲਿਕ ਨਾ ਭੜਕਦੀ, ਜੇ ਪਬਲਿਕ ਨਾ ਭੜਕਦੀ, ਪਬਲਿਕ ਨਾ ਇਕੱਠੀ ਹੁੰਦੀ, ਤਾਂ ਪ੍ਰਸ਼ਾਸਨ ਦੇ ਹੱਥੋਂ ਬਾਹਰ ਸੀ ਕੰਮ। ਉਹਨਾਂ ਨੇ ਅੰਦਰ ਜਾ ਕੇ ਵੋਟਾਂ ਪਾ ਦੇਣੀਆਂ ਸੀ, ਆਪਦੇ ਆਪਦੇ ਕੈਂਡੀਡੇਟ ਕੇ ਨਾਲ ਜਿਤਾ ਦੇਣੇ ਸੀ।
ਠੀਕ ਹੈ। ਕਿਤੇ ਪਹੁੰਚੇ, ਇੱਕ ਝੜਪ ਹੋ ਕੇ ਹਟੀ ਹੈ, ਕੀ ਕਹਿਣਾ ਚਾਹੋਗੇ? ਦੋਸ਼ ਲੱਗੇ ਨੇ ਵੀ ਫਰਜ਼ੀ ਵੋਟਾਂ ਭੁਗਤਾਈਆਂ ਜਾ ਰਹੀਆਂ।
ਨਹੀਂ, ਹੁਣ ਮੈਂ ਆ ਕੇ ਮੌਕੇ ਤੇ ਵੇਖਿਆ, ਇੱਥੇ ਇਹੋ ਜਿਹੀ ਕੋਈ ਗੱਲ ਨਹੀਂ ਕਿ ਅੰਦਰ ਕੋਈ ਵੀ ਹੈ ਨਹੀਂਗਾ। ਦੋ ਤਿੰਨ ਜਣੇ ਜਿਹੜੇ ਫਾਲਤੂ ਸੀਗੇ, ਉਹਨਾਂ ਨੂੰ ਅਸੀਂ ਬਾਹਰ ਕੱਢਤਾ।
ਹਾਂਜੀ,
ਅੰਦਰ ਹਰੇਕ ਪਾਰਟ ਕੈਂਡੀਡੇਟ ਜਾਂ ਉਹਦਾ ਇਲੈਕਸ਼ਨ ਏਜੰਟ ਜਾਂ ਉਹਦਾ ਕਾਊਂਟਿੰਗ ਏਜੰਟ ਇੱਕ ਹੀ ਰਹਿ ਸਕਦਾ।
ਠੀਕ ਹੈ।
ਜਿੱਥੇ ਦੋ ਜਣੇ ਸੀ, ਉਹਨਾਂ ਨੂੰ ਅਸੀਂ ਬਾਹਰ ਕੱਢਤਾ।
ਠੀਕ ਹੈ।
ਕੁੱਟਮਾਰ ਵੀ ਹੋਈ ਹੈ ਸਰ ਇੱਥੇ ਮੌਕੇ ਤੇ ਮੌਜੂਦ ਕੈਮਰੇ?
ਨਹੀਂ, ਮੇਰੇ ਕੋਲ ਇਹੋ ਜਿਹੀ ਕੋਈ ਕੰਪਲੇਂਟ ਨਹੀਂ ਆਈ।
ਇਹ ਝੜਪ ਹੋਈ ਹੈ ਜੀ ਬੁਰੀ ਤਰ੍ਹਾਂ, ਜਿਹੜਾ ਹੈਗਾ ਇੱਕ ਦੂ- ਦੋਨੇ ਪਾਰਟੀਆਂ ਨੇ ਇੱਕ ਦੂਜੇ ਤੇ ਹਮਲਾ ਕੀਤਾ ਹੈਗਾ, ਗ- ਸਕੂਲ ਦੀਆਂ ਕੰਧਾਂ ਤੱਕ ਟੱਪੀਆਂ ਗਈਆਂ।
ਨਹੀਂ, ਇੱਥੇ ਪ੍ਰੋਪਰ ਵੀ ਮੈਂ ਹੁਣ ਜਦੋਂ ਆਇਆ ਮੌਕੇ ਤੇ ਪ੍ਰੋਪਰ ਸਿਕਿਉਰਿਟੀ ਲੱਗੀ ਹੋਈ ਹੈ।
ਹਾਂਜੀ।
ਸਾਰੇ ਪਾਸੇ ਲੋਕੀ ਤੋਂ, ਅਹ, ਇਹ ਸਕੂਲ ਤੋਂ ਸਾਈਡ ਤੇ ਕੀਤੇ ਹੋਏ ਆ ਤੇ ਇਹੋ ਜਿਹੀ ਮੇਰੇ ਕੋਲ ਕੋਈ ਕੰਪਲੇਂਟ ਨਹੀਂ ਹੈ।
ਹੂੰ।
ਜੇ ਕੰਪਲੇਂਟ ਆਊਗੀ ਤਾਂ ਉਹਦੇ ਤੇ ਨਾਲ ਦੀ ਨਾਲ ਕਾਰਵਾਈ ਕੀਤੀ ਜਾਊਗੀ।
ਨਹੀਂ, ਪ੍ਰਸ਼ਾਸਨ ਵੱਲੋਂ ਆਪਣੇ ਵੱਲੋਂ ਕੋਈ ਅਹ, ਨਹੀਂ ਦੇਖਿਆ ਗਿਆ ਹੈਗਾ, ਕਿਉਂਕਿ ਡੀਐਸਪੀ ਸਾਹਿਬ ਮੌਕੇ ਤੇ ਸੀ। ਇਹਨਾਂ ਹਾਂਜੀ।
ਹਾਂ, ਮੌਕੇ ਤੇ ਹੈਗੇ ਆ, ਹਾਂ।
ਕਿਉਂਕਿ ਇਹਨਾਂ ਨੇ ਇਹਨਾਂ ਵੱਲੋਂ ਜਿਹੜਾ ਹੈਗਾ ਕੰਟਰੋਲ ਕੀਤਾ ਗਿਆ ਜਿਸ ਤਰ੍ਹਾਂ ਝੜਪ ਹੋਈ ਸੀਗੀ।
ਸਿਕਿਉਰਿਟੀ ਤਾਂ ਮੇਨ ਇਹਨਾਂ ਦਾ ਹੀ ਹੈਗਾ। ਹਾਂ। ਹਾਂ, ਇਹਨਾਂ ਵੱਲੋਂ ਹੀ ਸਾਰੀ ਕੰਟਰੋਲ ਇਹਨਾਂ ਵੱਲੋਂ ਹੀ ਕੀਤਾ ਜਾਣਾ ਵਾ। ਲਾ ਐਂਡ ਆਰਡਰ ਵਾਸਤੇ ਹੀ ਡੀਐਸਪੀ ਸਾਹਿਬ ਇੱਥੇ ਖੜੇ ਆ, ਐਸਐਚਓ ਰਾਮਾ ਵੀ ਖੜੇ ਆ ਸਾਰੇ।
ਠੀਕ ਹੈ। ਸੁਬਾਹ ਦਾ ਫ- ਫਰਜ਼ੀ ਵੋਟਾਂ ਨੂੰ ਲੈ ਕੇ ਸੁਬਾਹ ਦਾ ਰੌਲਾ ਪੈ ਰਿਹਾ ਜੀ ਇਸੇ ਵਾਰਡ ਦੇ ਉੱਪਰ, ਹੋਰ ਸ਼ਿਕਾਇਤਾਂ?
ਹਾਂ, ਮੇਰੇ ਕੋਲ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਹੈ।
ਤੁਹਾਨੂੰ ਕੁਝ ਸ਼ਿਕਾਇਤਾਂ ਮਿਲੀਆਂ?
ਕਿਉਂਕਿ ਕਾਂਗਰਸ ਵੱਲੋਂ ਵੀ ਇਹ ਕਿਹਾ ਜਾ ਵੀ ਅਸੀਂ ਸ਼ਿਕਾਇਤ ਕੀਤੀ ਸੀ ਬਕਾਇਦਾ ਇੱਥੇ ਫਰਜ਼ੀ ਵੋਟਾਂ ਦੇ ਭੁਗਤਾਨ ਦੀ।
ਇੱਕ ਕੰਪਲੇਂਟ ਆਈ ਸੀ, ਪਰ ਉਹਨਾਂ ਦੇ ਵਿੱਚੋਂ ਸਿਰਫ ਕੰਪਲੇਂਟ ਕਰਨ ਤੋਂ ਬਾਅਦ ਮੈਂ ਉਹਨਾਂ ਨੂੰ ਪ੍ਰੋਪਰ ਚਿੱਠੀ ਵੀ ਕੱਢਤੀ ਸੀ ਵੀ ਮੇਰੇ ਕੋਲੇ ਆ ਜਾਓ, ਜੋ ਕੋਈ ਤੁਹਾਡਾ ਰਿਕਾਰਡ ਆ, ਕੋਈ ਸਬੂਤ ਆ, ਜੋ ਕੁਝ ਕਹਿਣਾ ਤੇ ਮੈਨੂੰ ਆ ਕੇ ਲਿਖਤੀ ਤੌਰ ਤੇ ਦੇ ਦਿਓ, ਪਰ ਮੇਰੇ ਕੋਲ ਕੋਈ ਵੀ ਨਹੀਂ ਆਇਆ।
ਹੂੰ। Thank you.